ਜੀ ਕੱਲ ਰਾਤ ਮਦੀਦ 25825 ਨੂੰ ਸਾਨੂੰ ਇੱਕ ਕੰਪਲੇਨ ਰਿਸੀਵ ਹੋਈ ਸੀ ਕਿ ਇੱਕ ਟਰੱਕ ਨੰਬਰੀ ਟੀਵੀ02 ਬੀਐਲ987 600 ਬੋਰੀਆਂ ਜਿਹੜੀਆਂ ਯੂਨੀਆ ਦੀਆਂ ਹੁੰਦੀਆਂ ਆ ਉਹ ਕਿਤੇ ਅਨਲੋਡਿੰਗ ਕਰ ਰਿਆ ਸੀ ਗੈਰ ਕਾਨੂੰਨੀ ਤਰੀਕੇ ਨਾਲ ਤੇ ਮੌਕੇ ਤੇ ਸਾਡੀ ਟੀਮ ਉੱਥੇ ਪਹੁੰਚੀ ਤੇ ਜਿਹੜੇ ਸਬੰਧਤ ਵਿਭਾਗ ਜਿਹੜੇ ਕੋਆਪਰੇਟਿਵ ਸੁਸਾਇਟੀ ਦੇ ਰਿਸਪੈਕਟ ਤੇ ਸੀ ਉਹ ਵੀ ਉੱਥੇ ਪਹੁੰਚੇ ਤੇ ਜਿਹੜੀ ਇਹ ਇਨਸੀਡੈਂਟ ਸੀਗਾ ਇਹ ਸਾਬਤ ਸਾਬਿਤ ਹੋਇਆ ਤੇ ਉਥੋਂ ਜਿਹੜੀਆਂ ਸੀਗੀਆਂ ਉਸ ਬੰਦੇ ਨੇ ਜਿਹੜਾ ਟਰੱਕ ਜਿਹੜਾ ਸੀਗਾ ਪੰਨਾ ਭਜਾ ਲਿਆ ਸੀਗਾ ਤੇ ਸਾਡੀ ਪੀਸੀਆ ਟੀਮ ਨੇ ਉਹਨੂੰ ਚੇਸ ਕਰਦੇ ਹੋਏ ਉਹਨੂੰ ਰਾਮਪੀਰ ਦੇ ਖਰੋੜ ਜਿਹੜਾ ਹੈਗਾ ਉਥੋਂ ਕਾਬੂ ਕਰਕੇ ਵਾਪਸ ਥਾਣੇ ਲੈ ਕੇ ਆਏ ਤੇ ਸਾਨੂੰ ਜਿਹੜੇ ਆ ਗਏ ਟਰੱਕ ਵਿੱਚੋਂ ਜਿਹੜੀਆਂ ਈਆਂ 536 ਬੋਰੀਆਂ ਟਰੱਕ ਤੋਂ ਤੇ 64 ਬੋਰੀਆਂ ਦੇਖੇ ਨੇ ਅਨ ਮੈਨ ਇਲੈਗਲ ਤੌਰ 'ਤੇ ਜਿਹੜੀਆਂ ਲੰਘੀਆਂ ਸੀਗੀਆਂ ਉਹ ਕਾਬੂ ਕੀਤੀਆਂ ਜਿਹੜੀਆਂ ਕਿੱਥੇ ਜਾਣਾ ਸੀ ਇਹ ਜਿਹੜਾ ਐਸ ਪਰ ਜਿਹੜਾ ਵਾਊਚਰ ਕਟਿਆ ਗਿਆ ਸੀਗਾ ਉਹ ਜਿਹੜਾ ਸੀਗਾ ਦਰੇਕ ਤੇ ਦਰੇਕ ਦੇ 27 ਸੀਗੇ ਬਿਬਿੰਦਰ ਸਿੰਘ ਜਿਹੜੇ ਪਿੱਠੇਵੜ ਤੇ ਉਧਰਲੇ ਪਾਸੇ ਜਾਣਾ ਇਹ ਪਿੱਠੇਵੜ ਜਾ ਕੇ ਅਨਲੋਡ ਹੋਣਾ ਸੀਗਾ ਬਟ ਇਹ ਪਹਿਲਾਂ ਹੀ ਇਹਦੀ ਜਿਹੜੀ ਹੋਈ ਹੈ ਮਤਲਬ ਇੰਡੀਵਿਡਿਅਲ ਕ੍ਰੀਏਸ਼ਨਾਂ ਸੈਟਿੰਗ ਹੋਣ ਦੇ ਹੋਏ ਇਹ ਜਿਹੜੀ ਹੋਈ ਹੈ ਵੱਲਾ ਸੱਦੀ ਮੰਡੀ ਵਿੱਚ ਇਸ ਜਿਹੜੇ ਯੂਰੀਆ ਨੂੰ ਉਤਾਰਿਆ ਜਾ ਰਿਹਾ ਸੀ ਤਾਂ ਇਹ ਕਿੰਨਾ ਤਰ੍ਹਾਂ ਕਿ ਇਹਦੇ ਵਿੱਚ ਇੱਕ ਬਹੁਤ ਵੱਡਾ ਮਤਲਬ ਕੀ ਇੱਕ ਸਕੈਮ ਹੈਗਾ ਕਿਉਂਕਿ ਜਿਹੜਾ ਯੂਰੀਆ ਦੀ ਇਹਨਾਂ ਨੂੰ ਪਤਾ ਸ਼ਾਰਟੇਜ ਬਹੁਤ ਜ਼ਿਆਦਾ ਜਿਹੜਾ ਇਹਨੂੰ ਬੜੇ ਹੀ ਕੰਟਰੋਲ ਤਰੀਕੇ ਨਾਲ ਜਿਹੜਾ ਹੈਗਾ ਪ੍ਰਾਈਵੇਟ ਤੇ ਜਿਹੜਾ ਹੈਗਾ ਕਾਪਰ ਦੇ ਉਦਾਹਰਨ ਦਿੱਤਾ ਜਾਂਦਾ ਹੈਗਾ ਤੇ ਇਹ ਹੁਣ ਜਿਹੜੀ ਤਫ਼ਤੀਸ਼ ਏਗੀ ਇਹਨੂੰ ਬੜੀ ਜੀ ਦਿnghai ਨਾਲ ਆਪਾਂ ਕਰਾਂਗੇ ਤੇ ਜਿਹੜੀ ਵੀ ਇੱਥੇ ਇਨਵੋਲਵਮੈਂਟ ਹੋਊਗੀ ਉਹਨੂੰ ਆਪਾਂ ਸਖਤ ਕਾਰਵਾਈ ਕਰਾਂਗੇ ਇਦੇ ਵਿੱਚ ਇੱਕ ਗੱਲ ਹੋਰ ਬੜੀ ਮਤਲਬ ਕਿ ਦੇਖਣ ਵਾਲੀ ਹੈ ਕਿ ਜਿਹੜੇ ਸਾਡੇ ਕਿਸਾਨ ਭਰਾ ਹੈਗੇ ਆ ਉਹਨਾਂ ਨੂੰ ਬੜੀ ਹੀ ਮਤਲਬ ਤਿੱਲਤ ਆndi ਲਈ ਹੈ ਯੂਰੀਆ ਦੀ ਕਿਉਂਕਿ ਇਹਨਾਂ ਨੂੰ ਜਦੋਂ ਪੱਕੇ ਜੀਵ ਦੇ ਜਾਂ ਫਸਲ ਵੀ ਦੇ ਦੇ ਆ ਉਹਨਾਂ ਨੂੰ ਯੂਰੀਆ ਜਿਹੜਾ ਹੈਗਾ ਸਹੀ ਮਾਤਰਾ ਦੇ ਤਰ੍ਹਾਂ ਉਪਲਬਧ ਨਹੀਂ ਹੋ ਪਾਂਦਾ ਤੇ ਉਹ ਜਿਹੜੀ ਸੈਫਨਿੰਗ ਹੋ ਰਹੀ ਹੈ ਜਿਹੜੀ ਉਹ ਤੋਂ ਇਲਲੀਗਲ ਤੌਰ ਤੇ ਉਹਦਾ ਜਿਹੜੀ ਸਬਦਲਿੰਗ ਹੋ ਰਹੀ ਆ ਆਪਾਂ ਕਹ ਲਈਏ ਉਸ ਚੀਜ਼ ਨੂੰ ਹੁਣ ਆਪਾਂ ਰੋਕ ਲਾਵਾਂਗੇ ਤੇ ਇਹਨੂੰ ਬੜੀ ਹੀ ਦੁੰਗਾਈ ਤੱਕ ਨਬਲੇ ਲਾ ਕੇ ਜਾਣਾ ਪਰ ਕਿੱਦਾਂ ਲਾ ਕਿਉਂ ਕਿ ਕਿੱਡੀ ਉਹ ਜਗਾ ਹੈਗੀ ਹੈ ਜੀ ਉਹ ਕੋਈ ਇੱਕ ਸਟੋਰ ਜਿਹਾ ਸੀਗਾ ਉਹਦੀ ਵੀ ਆਪਾਂ ਹੁਣ پوری ਉਹ ਬਿਲਡਿੰਗ ਜਿਹੜੀ ਹੈਗੀ ਹੈ ਉਹ ਵੈਰੀਫਾਈ ਕਰਦੇ ਪਏ ਆ ਕਿ ਉਹ ਕਿਸ ਦੇ ਨਾਮ ਤੇ ਸੀ ਵੀ ਕੌਣ ਉਹਨੂੰ ਉਤਾਰਦਾ ਗਿਆ ਸੀ ਜੇ ਕਿ ਅਜੇ ਕੱਲੀ ਤੱਕ ਦਾ ਜੋ ਹੈ ਇਨਵੈਸਟੀਗੇਸ਼ਨ ਜਟੀ ਹੈ ਜੋ ਮੇਰੀ ਸੁਪਰਵੀਜ਼ਨ ਸੁਪਰਵੀਜ਼ਨ ਦੇ ਦਿੱਤੀ ਹੋਈ ਏਰੀਆ ਤੇ ਆਪਾਂ ਜਿੰਨੇ ਵੀ ਏਰੀਆ ਵਿੱਚ ਦੇਸੀ ਹੋਈ ਉਹਨਾਂ ਨੂੰ ਫੜ ਕੇ ਲਿਆ ਲਿਆ ਸਰ ਅਕਸਰ ਇਹ ਲੈਣੇ ਦੇ ਚੰਕਲ ਨੇ ਵੀ ਇਹ ਹੁੰਦਾ ਤੇ ਜੀ ਇਹਦੇ ਵਿੱਚ ਬਿਲਕੁਲ ਤੁਹਾਡੀ ਗੱਲ ਸਹੀ ਹੈ ਜਿਹੜਾ ਬਰਿੰਦਰ ਸਿੰਘ ਜਿਹੜਾ ਸੈਕਟਰੀ ਹੈਗਾ ਆ ਤੇ ਕੋਵੜ ਇਹਦਾ ਵੱਲੋਂ ਜਿਹੜਾ ਵਾਊਚਰ ਹੈਗਾ ਆ ਉਹ ਆਲਰੇਡੀ ਰਸੀਵਡ ਕਰ ਦਿੱਤੀ ਸੀਗੀ ਅੱਛਾ ਮਰਨੇ ਕਿ ਜਿਹੜੇ 600 ਬੋਰੀਆਂ ਉੱਥੇ ਉਤਰਨੀਆਂ ਸੀਗੀਆਂ ਉਹਦੀ ਰਸੀਦੀ ਪਹਿਲਾਂ ਹੀ ਦੇ ਦਿੱਤੀ ਗਈ ਸੀਗੀ ਕਿ ਇਹ ਜਿਹੜੀ ਇਹਦੀ ਹੈ ਉਸ ਤੇ ਅਨਲੋਰ ਹੋ ਚੁੱਕੀ ਲੋ ਬੋਰੀ ਉਤਰ ਚੁੱਕੀ ਹੈ ਬੋਰੀਆਂ ਉਤਰ ਚੁੱਕੀਆਂ ਆ ਪਰ ਉਹ ਟਰੱਕ ਵਿੱਚ ਕੀ ਲੋਡਡ ਸੀ ਗਿਆ ਤੇ ਇਲੀਗਲ ਤਰੀਕੇ ਨਾਲ ਉਹਨੂੰ ਕਿਤੇ ਹੋਰ ਅਨਲੋਡ ਕੀਤਾ ਜਾ ਰਿਹਾ ਹੈ ਜਿਵੇਂ ਪੂਰੀ ਪਲਾਨਿੰਗ ਨਾਲ ਕੰਮ ਕੀਤਾ ਗਿਆ ਹੈ ਕਿ ਜੀ ਬਿਲਕੁਲ ਹੀ ਪੂਰੀ ਪਲਾਨਿੰਗ ਕੀਤਾ ਹੈਗਾ ਇਹਦੇ ਉੱਪਰ ਆਪਾਂ ਜਿਹੜੀ ਧਾਰਾ ਹੋ ਗਈ ਹੈ 318 4 ਤੇ 312 ਬੀ ਐਨਐਸ ਲਾਈ ਹੈ ਜਿਹੜੀ ਕੀ ਸੰਬੰਧਿਤ ਹੈ ਜਿਹੜੀ 420 120 ਆਈਪੀਸੀ ਹੋਦੀ ਹੈ ਤੇ ਇਹਦੇ ਵਿੱਚ ਆਪਾਂ ਹੁਣ ਵਾਧਾ ਦੇ ਰਹੇ ਹਾਂ ਕਿ ਕਿੰਨਾ ਕੋ ਵੱਡਾ ਰਹਿ ਗਿਆ ਕਾਫੀ ਤਾਂ ਬਰਾਬਰ ਕਰ ਦੇ ਕਿਸ ਤਰ੍ਹਾਂ ਕਰ ਲਓ ਜੀ ਜੀ ਇਹ ਕਿਉਂ ਨਹੀਂ ਹੋ ਰਿਹਾ ਕੋਈ ਇਹ ਜਿਹੜੇ ਕਿਸਾਨਾਂ ਦਾ ਪਹਿਲਾਂ ਵੀ ਬੜਾ ਮੁੱਦਾ ਸੀ ਜਿਆ ਕਿ ਜਿਹੜਾ ਸਰਕਾਰ ਵੱਲੋਂ ਜਿਹੜਾ ਏਰੀਆ ਜਾ ਰਿਹਾ ਹੈਗਾ ਆ ਉਹ ਇਲੀਗਲ ਤਰੀਕੇ ਨਾਲ ਕਿਤੇ ਹੋਰ ਸੈਲਿੰਗ ਹੋ ਰਹੀ ਹੈ ਤੇ ਉਹ ਕਿਸ ਤਰ੍ਹਾਂ ਇਲੀਗਲ ਤਰੀਕੇ ਨਾਲ ਕਿਤੇ ਹੋਰ ਪ੍ਰਾਈਵੇਟ ਪਰਮ ਨੂੰ ਜਾਂ ਕਿਤੇ ਹੋਰ ਦੁਕਾਨਦਾਰਾਂ ਨੂੰ ਜਾ ਰਿਹਾ ਸੀਗਾ ਤੇ ਇਹ ਜਿਹੜਾ ਸਾਡੇ ਵਾਸਤੇ ਇੱਕ ਬਹੁਤ ਵਧੀਆ ਮਤਲਬ ਇਨਵੈਸਟੀਗੇਸ਼ਨ ਸਾਡੇ ਹੱਥ ਆਈ ਹੈ ਕਿ ਆਪਾਂ ਇਹਦੇ ਉੱਪਰ ਜਿੰਨੇ ਵੀ ਵੱਡੇ ਜਿਹੜੇ ਲੋਕ ਇਹਦੇ ਵਿੱਚ ਇਨਵੋਲਡ ਹੈ ਬੇਸ਼ੱਕ ਉਹ ਸਰਕਾਰੀ ਧਾਰੇ ਤੋਂ ਹੋਣ ਪਾਵੇ ਪ੍ਰਾਈਵੇਟ ਤੇ ਉਹਨਾਂ ਉਨਾਂ ਦੇ ਸਖਤ ਪਰ ਉਹ ਰਾਤ ਨੂੰ ਦਾ ਨਾ ਟਾਕਰਿਆ ਗਿਆ ਤੇ ਲੰਮੀ ਲੰਮੀ ਦੇ ਇਸ ਤਰ੍ਹਾਂ ਇਹ ਵੀ ਜੋ ਚੰਗਾ ਕੰਮ ਕੀਤਾ ਗਿਆ ਉਹ ਵੀ ਨਹੀਂ ਕਰ ਦਿੱਤਾ ਜੀ ਬਿਲਕੁਲ ਵੀ ਬਿਲਕੁਲ ਇਹ ਹੁਣ ਆਪਾਂ ਦੇਖਾਂਗੇ ਕਿ ਇਹ ਕਿਹੜੀ ਕਿਹੜੀ ਕੰਪਨੀ ਜਿਹੜੀ ਹੈ ਕਿਹੜੀ ਕਿਹ ਮੈਨੂਫੈਕਚਰਿੰਗ ਫਰਮ ਹੈ ਜਿਹੜੀਆਂ ਕਿਹੜੀਆਂ ਜਿਹੜੀਆਂ ਸਰਕਾਰੀ ਧਾਰੇ ਹੈਗੇ ਆ ਜਿਹੜੇ ਇਸ ਦੇ ਵਿੱਚ ਇਨਵੋਲਵ ਹੋਗੇ ਉਹਨਾਂ ਤੇ ਵੀ ਆਪਾਂ ਗਾਰੰਟੀ ਕਰਾਂਗੇ ਠੀਕ ਹੈ ਤਾਂ